ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸੋ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਤੇ ਤਕਰੀਬਨ ਕੋਈ 2-4 ਨਗ ਜਿਹੜੇ ਆ ਤੁਹਾਨੂੰ ਰੂਟੀਨ ਦੇ ਵਿੱਚ ਇਸ ਘਰੋਂ ਮਿਲ ਜਾਣਗੇ। ਸੋ ਕਿਸੇ ਟਾਈਮ ਵੀ ਮੇਰਾ ਵੀਰ ਕੋਈ ਆਉਂਦਾ, ਕਾਲ ਕਰਕੇ ਤੁਸੀਂ ਆ ਸਕਦੇ ਜੇ, ਠੀਕ ਹੈ ਜੀ। ਵਹਿੜਾਂ ਹੋਣ ਚਾਹੇ ਝੋਟੀਆਂ ਮੱਝਾਂ ਹੋਣ, ਇਸ ਕਿੱਲੇ ਦੇ ਉੱਪਰ ਹਮੇਸ਼ਾ ਜਿਹੜੇ ਦੋਸਤੋ ਅਵੇਲੇਬਲ ਰਹਿੰਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਬਹੁਤ ਵਧੀਆ ਗੁਰਲਾਲ ਵੀਰੇ, ਕਾਇਮ।
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਚਲੋ ਜਿੰਦ ਜਾਨ ਬਿਲਕੁਲ ਜਰਸੀ।
ਮੈਂ ਨਾ ਸੰਧੂ ਸਾਹਿਬ ਪੰਜਾਬ ਵਾਲੀ ਜਰਸੀ ਆ, ਕੋਈ ਇਹ ਨਹੀਂ ਵੀ ਹਿਮਾਚਲ ਵਾਲੀ ਆ ਜਾਂ ਲੱਤਾਂ ਜੀਆਂ ਵੱਜਦੀ ਫਿਰਦੀ, ਉਹ ਗੱਲ ਨਹੀਂ ਆ।
ਹਾਂ, ਅੱਛਾ ਜੀ, ਠੀਕ ਆ।
ਪਹਿਲਾ ਸੂਆ ਕਰਮ ਵਾਲੀ ਸੂਣੀ ਆ ਜੀ। ਹਾਂਜੀ। ਜੀ ਜੀ।
ਲਓ ਵੀ ਪਹਿਲਣ ਵੱਛੀ ਆ। ਸੋ ਬਾਕੀ ਦੋਸਤੋ ਰੰਗ ਵੀ ਤੁਸੀਂ ਵੇਖੋ, ਬਿਲਕੁਲ ਬਦਾਮੀ ਰੰਗ ਤੇ ਲੇਵਟੀ ਵੇਖੋ ਕਰਮ ਵਾਲੀ ਨੇ ਕਿੱਡੀ ਸੋਹਣੀ ਬਣਾਈ,
ਠੰਡੀ ਠੁੰਡੀ ਸੰਧੂ ਸਾਹਿਬ, ਇੰਨੀ ਜ਼ਿਆਦੀ ਗੱਲ ਹੀ ਛੱਡ ਦੋ।
ਬਹੁਤ ਖੂਬਸੂਰਤ ਲੇਵਟੀ। ਤੇ ਥਣ ਵੀ ਤੁਸੀਂ ਵੇਖੋ ਪੂਰਾ ਹੱਥੀ ਚਵਾਈ ਵਾਲਾ ਥਣ ਆ। ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਜਰਸੀ ਬਰੀਡ ਦੇ ਵਿੱਚ ਵਹਿੜਾਂ ਨਿਕਲਣ, ਤੇ ਵੀਰ ਜ਼ਰੂਰ ਦੱਸਿਆ ਜੇ। ਤੇ ਦੋਸਤੋ ਇਸੇ ਤਰ੍ਹਾਂ ਜਿਹੜਾ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਚੀਜ਼ ਕਰ ਦੇਣੀ ਹੁੰਦੀ ਹੈ, ਠੀਕ ਆ। ਸੋ ਪਹਿਲਾ ਸੂਆ, ਫੇਸ ਕੁਆਲਿਟੀ ਵੇਖੋ, ਬਿਲਕੁਲ ਛੋਟੀ ਬੂਥੀ ਆ ਤੇ ਬੋਦੀ ਵਾਲੀ, ਛੋਟੇ ਕੰਨ। ਸੋ ਬਾਕੀ ਡੂੰਘਾਈ ਦੋਨਾਂ ਅੱਖਾਂ ਦੇ ਬਿਲਕੁਲ ਸੈਂਟਰ ਦੇ ਵਿੱਚ, ਠੀਕ ਆ ਜੀ। ਬਹੁਤ ਸੋਹਣੀ ਤੇ ਥਣ ਥੁਣ ਬਹੁਤ ਵਧੀਆ। ਵੈੜ ਪਹਿਲਾ ਸੂਆ ਸੂਣੀ ਆ ਦੋਸਤੋ, ਥਣ ਦੂਜੇ ਨਾਲ ਆ, ਠੀਕ ਆ। ਕਰਮ ਵਾਲੀ ਨੂੰ ਲੱਗਾ ਮੁੱਠੀ ਮੁੱਠੀ ਥਣ ਤੇ ਵੰਡ ਵੁੰਡ ਆਪਸੀ ਥਣਾਂ ਦੀ ਵੀ ਚੰਗੀ। ਗੁਰਲਾਲ ਥੱਲਿਓਂ ਭਰੂਗੀ ਅਜੇ ਦਿਨ ਪਏ ਇਹਦੇ, ਹਨਾ।
ਸੰਧੂ ਸਾਹਿਬ ਅਜੇ ਗੂੰਦ ਹੀ ਆਉਂਦੀ ਚੌਂ ਥਣਾਂ ਚੋਂ, ਇਹ ਵੀ 10 ਤੋਂ 15 ਦਿਨ ਹੀ ਵੱਛੀ ਲੈ ਜਾਊ, ਅਜੇ ਪੂਰੀ ਬਣ ਕੇ ਸੂਗੀ।
ਠੀਕ ਹੈ ਭਰਾ।
ਹਾਂਜੀ ਹਾਂਜੀ, ਇਹਦੇ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ। ਹਾਂਜੀ
ਅੱਛੀ ਹੈ, ਲੱਗਦੀ ਹੈ ਵੀ ਬੜੀ ਪਿਆਰੀ ਜੀ, ਹਨਾ।
ਸੰਧੂ ਸਾਹਿਬ, ਬਹੁਤ ਸੋਹਣੀ ਸੁਨੱਖੀ ਕਰਮ ਵਾਲੀ, ਬਹੁਤ ਸੋਹਣਾ ਪਿਸਤਾ ਵੇਖੋ,
ਰੰਗ ਰੁੰਗ ਬਹੁਤ ਸੋਹਣਾ। ਲਓ ਵੀ ਭਰਾਵੋ, ਠੀਕ ਹੈ।
ਨੱਚਦੀ ਫਿਰਦੀ ਕਰਮ ਵਾਲੀ, ਬੁਲਬੁਲ ਦਾ ਬੱਚਾ ਤੇ
ਹਾਂ ਲਓ ਵੀ ਭਰਾਵੋ, ਬਾਕੀ ਲਾਏ ਬਣਾਏ ਕਰਮਾਂ ਵਾਲੀ ਬਹੁਤ ਸੋਹਣਾ ਪਈ ਆ। ਹਜੇ ਵੀ ਤੁਸੀਂ ਵੇਖੋਗੇ ਲੜ ਲੁੜ ਥੋੜੇ ਜਿਹੇ ਸ਼ੋਅ ਕਰਦੀ ਆ, ਠੀਕ ਹੈ ਜੀ। ਢਿੱਲ ਵਿਖਾਉਂਦੀ ਹੈ ਦੋਨੋਂ ਸਾਈਡਾਂ ਤੇ। ਕੋਈ 2-4 ਨਹੀਂ, ਆਪਾਂ ਕਹਿੰਦੇ ਆ ਵੀ ਘੱਟੋ ਘੱਟ 5-4 ਦਿਨ ਵੀ ਕੱਢ ਗਈ। ਤੇ ਥੱਲਿਓਂ ਹਜੇ ਬਸ ਘੰਟਿਆਂ ਘੰਟਿਆਂ ਦੇ ਵਿੱਚ ਕਰਮ ਵਾਲੀ ਨੇ ਬੰਨਾ। ਆਹ ਦੇਖੋ
ਸੀਲ ਸੂਲ ਬਹੁਤ ਜ਼ਿਆਦੀ ਸੰਧੂ ਸਾਹਿਬ, ਇਸ ਤਰ੍ਹਾਂ ਬੈਠੇ ਰਹੋ, ਪੂਰੀ ਵੱਛੀ ਅਜੇ ਢਿੱਲਾਂ ਢੁੱਲਾਂ ਵੜੀਆਂ, ਪੂਰੀ ਬਣ ਕੇ ਵੱਛੀ ਸੂਗੀ,
ਮਾੜਾ ਥਣ ਦਿਖਾਇਓ ਗੁਰਲਾਲ, ਥੱਲੇ ਥਣ
ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਸੰਧੂ ਸਾਹਿਬ, ਐ ਕੱਲਾ ਕੱਲਾ ਥਣ ਲੱਗਾ।
ਚੰਗੀ ਕੁਆਲਿਟੀ ਹੈ ਥਣਾ ਥੁਣਾ।
ਹਾਂਜੀ ਹਾਂਜੀ
ਲੈ ਵੀਰੇ ਗੁਰਲਾਲ, ਕਿੰਨੇ ਕੁ ਦੀ ਦੇਣੀ ਹੈ ਭੈਣ ਭਰਾਵਾਂ?
ਇਹ ਸੰਧੂ ਸਾਹਿਬ ਇਹਦਾ ਕੋਈ 60 ਨਹੀਂ, ਕੋਈ 65 ਨਹੀਂ ਹੈ।
ਹਾਂ।
ਮੁੱਲ ਇਹਦਾ ਕਰਦੇ ਆਪਾਂ 55,000, ਲੈ ਤੇ ਜਿਹੜੀ 50,000 ਦੀ ਵੱਛੀ ਦੇਵਾਂਗੇ, ਉਹ ਚੋਂ ਖੁੱਲੇ ਮਾਨਤਾਨ ਕਰਾਂਗੇ।
ਹਾਂ, 50,000 ਦੀ।
ਹਾਂਜੀ ਜੀ।
ਠੀਕ ਹੈ ਜੀ, ਕਰ ਦਿਓ ਖੁੱਲਾ ਹੈ।
ਸੰਧੂ ਸਾਹਿਬ ਮੋੜਦੇ ਨਹੀਂ ਕਿਸੇ ਨੂੰ, ਤੁਹਾਨੂੰ ਪਤਾ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਰੋਜ਼ ਪਸ਼ੂ ਆਉਂਦੇ ਰੋਜ਼ ਜਾਂਦੇ ਆ, ਮੋੜਦੇ ਨਹੀਂ ਕਿਸੇ ਨੂੰ ਸੰਧੂ ਸਾਹਿਬ, ਖੁੱਲੇ ਮਾਨਤਾਨ ਕਰਾਂਗੇ।
ਹਾਂ, ਠੀਕ ਆ ਜੀ, ਠੀਕ ਹੈ।
ਹਾਂਜੀ।
ਲਓ ਵੀ 50,000 ਦੋਸਤੋ ਵੀਰਾਂ ਦਾ ਵੀ ਆਪਾਂ ਮੁੱਲ ਕਰਦੇ, ਲੈਣ ਦੇਣ ਜਿਹੜਾ 50,000, ਡਿਮਾਂਡ ਚਾਹੇ 55, ਤੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਠੀਕ ਆ ਜੀ। ਤੇ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਸੌਦਾ ਕਰਿਓ, ਜਿੰਨੀ ਵੀ ਹੋ ਸਕਦੀ ਹੈ ਗੁੰਜਾਇਸ਼, ਜਿੰਨਾ ਵੀ ਮਾਨਤਾਨ ਹੋ ਸਕਦਾ ਮੇਰੇ ਭਰਾਵਾਂ ਦਾ ਜ਼ਰੂਰ ਹੋਊਗਾ, ਠੀਕ ਆ। ਸੋ ਬੱਚੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ। ਕੱਦ ਜਿਹੜਾ ਦੋਸਤੋ ਇੱਕ ਵਾਰੀ ਜ਼ਿਕਰ ਫੇਰ ਕਰਦੇ ਨੇ, ਆਮ ਆਪਾਂ ਜਿਹੜੀਆਂ ਹਿਮਾਚਲੀ ਜਰਸੀਆਂ ਵੇਖਦੇ ਆ ਪਹਾੜੀ, ਉਹਨਾਂ ਜਰਸੀਆਂ ਤੋਂ ਜਿਹੜੀ ਵੱਡੀ ਆ ਵੀਰਾਂ ਦਾ ਵੀ ਪੰਜਾਬ ਵਾਲੀ ਜਰਸੀ ਦੇ ਵਿੱਚ ਹੀ ਪੈ ਜਾਂਦੀ, ਸੋਹਣਾ ਕੱਦ ਕਾਠ ਆ, ਠੀਕ ਹੈ ਜੀ। ਸੋ ਪਹਿਲਾ ਸੂਆ ਸੂਣੀ ਆ, ਤੇ ਅੱਗੇ ਮੇਰਾ ਵੀਰ ਤੁਸੀਂ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਸੌਦਾ ਕਰ ਲਿਓ। ਨੰਬਰ ਵੀਰ ਗੁਰਲਾਲ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ। ਨੰਬਰ ਬੋਲ ਦਈਏ ਵੀਰ ਗੁਰਲਾਲ।
ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਵੀਰੇ, ਬਿਲਕੁਲ।
ਹਾਂਜੀ ਮੇਰਾ ਜੀ। ਜੀ ਜੀ।
ਲਓ ਵੀ ਦੋਸਤੋ ਐਨੀਮਲ ਜਿਹੜੇ ਪਸ਼ੂ ਆ ਇਸੇ ਤਰ੍ਹਾਂ ਇਸੇ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਤੁਹਾਨੂੰ ਪਹਿਲਾਂ ਵੀ ਆਪਾਂ ਬਹੁਤ ਸਾਰੇ ਨਗ ਜਿਹੜੇ ਦਿਖਾਏ ਆ, ਤੇ ਡੇਲੀ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ ਗੁਰਲਾਲ, ਤੇ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਸੋ ਬਹੁਤ ਵਧੀਆ ਸਫਾਈਆਂ ਸਫੂਈਆਂ ਕਰਮ ਵਾਲੀ ਆ, ਵੇਖੋ ਤੁਸੀਂ ਬਰੀਕੀਆਂ ਕਰੋ ਚੈੱਕ, ਥਣ ਤੁਹਾਨੂੰ ਬਹੁਤ ਵਧੀਆ, ਠੀਕ ਆ ਜੀ। ਇਹ ਨੋਕ ਵਾਲੇ ਥਣ ਆ ਕਰਮ ਵਾਲੀ ਨੂੰ ਲੱਗੇ, ਬਹੁਤ ਸੋਹਣੇ, ਬਿਲਕੁਲ ਪਤਲੇ ਪੂਣੀਆਂ ਵਰਗੇ। ਤੇ ਤਿੱਪ ਕੇ ਮੇਰਾ ਵੀਰ ਤਸੱਲੀ ਕਰ ਲਿਓ, ਸ਼ਾਇਦ ਆਉਂਦਾ ਹਜੇ ਤਿੱਪਣ, ਠੀਕ ਆ ਜੀ। ਵੱਛੀ ਵੀ ਚੰਗੀ ਆ, ਇੱਧਰ ਝੋਟੀ ਵੀ ਤੁਹਾਨੂੰ ਵਿਖਾ ਦਿੱਤੀ, ਬਹੁਤ ਚੰਗੀ ਆ, ਰੇਟ ਪੜਤੇ ਬਿਲਕੁਲ ਜਾਇਜ਼। ਸੋ ਵਜਨ ਵਜਨ ਕਰਮ ਵਾਲੀ ਨੂੰ ਚੰਗਾ ਲੱਗਾ, ਥੱਲਿਓਂ ਹਜੇ ਜਦੋਂ ਬਣੀ ਉਦੋਂ ਵਧੇਰੇ ਸਮਝ ਆਊਗੀ, ਠੀਕ ਆ ਜੀ। ਹਜੇ 8 ਤੋਂ 10 ਦਿਨ ਇਹ ਕੱਢਦੀ ਆ। ਇਹੋ ਦੋ ਨਾਗ ਨੇ ਅੱਜ ਵੀਰ ਗੁਰਲਾਲ ਦੇ ਬਿਲਕੁਲ ਇਸ ਅੱਡੇ ਦੇ ਉੱਪਰ ਦੋਸਤੋ, ਕਿੱਲੇ ਦੇ ਉੱਪਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।